ਹਾਂਜੀ, ਅੱਜ ਅਸੀਂ ਪਹੁੰਚੇ ਹੋਏ ਹਾਂ ਮਾਨਸਾ ਸੈਂਟਰਲ ਪਾਰਕ ਦੇ ਵਿੱਚ, ਜਿੱਥੇ ਬਹੁਤ ਵੱਡਾ Flower show ਹੋ ਰਿਹਾ। ਇਹ Flower show ਹਰ ਸਾਲ ਹੁੰਦਾ ਹੈ। ਅੱਜ ਤੁਹਾਨੂੰ ਦਿਖਾਵਾਂਗੇ ਇੱਥੋਂ ਦੀ ਰੌਣਕ ਤੇ ਇੱਥੇ ਕੀ ਕੀ ਜਿਹੜੀਆਂ ਗਤੀਵਿਧੀਆਂ ਹੋ ਰਹੀਆਂ ਹੁੰਦੀਆਂ ਨੇ, Flower show ਦੇ ਵਿੱਚ ਹੁੰਦੀਆਂ ਨੇ, ਉਹ ਅੱਜ ਸਾਰੀਆਂ ਤੁਹਾਨੂੰ ਦਿਖਾਵਾਂਗੇ। ਆਓ ਆਪਾਂ ਚੱਲਦੇ ਹਾਂ Flower show ਦੇ ਵਿੱਚ ਤੇ ਦਿਖਾਉਂਦੇ ਹਾਂ ਤੁਹਾਨੂੰ ਅੱਜ ਦਾ Flower show. ਹਾਂਜੀ, ਸਾਡੇ ਨਾਲ ਜੁੜ ਗਏ ਨੇ ਨਰੇਸ਼ ਵਿੱਕੀ ਜੀ, ਜਿਹੜੇ ਆਪਣਾ ਐਨਵਾਇਰਮੈਂਟ ਸੁਸਾਇਟੀ ਦੇ ਚੇਅਰਮੈਨ ਨੇ। ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂਗੇ, ਉਹ ਅੱਜ ਕੀ ਜਾਣਕਾਰੀ ਦੇ ਰਹੇ ਨੇ Flower show ਦੇ ਉੱਤੇ, ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਸਰ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ। ਅਸੀਂ ਤੁਹਾਡਾ ਸਵਾਗਤ ਕਰਦੇ ਹਾਂ Flower show 2024 ਦੇ ਵਿੱਚ। ਤੁਸੀਂ ਆਏ ਹੋ, ਸਾਡਾ ਮਾਣ ਵਧਾਇਆ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ। ਹਾਂਜੀ ਸਰ, ਅੱਜ ਦਾ ਜਿਹੜਾ ਆਪਣਾ Flower show ਹੋ ਰਿਹਾ, ਆਪਾਂ ਪਿਛਲੇ ਸਾਲ ਵੀ ਮਿਲੇ ਸੀਗੇ, ਉਹਦੇ ਨਾਲੋਂ ਕਿੱਦਾਂ ਦਾ ਹੁੰਗਾਰਾ ਲੱਗ ਰਿਹਾ ਤੁਹਾਨੂੰ?
ਸਰ, ਸਾਡਾ ਜਦੋਂ ਇਹ ਅਸੀਂ ਸੋਚਿਆ ਸੀ ਵੀ 2024 ਦੇ ਵਿੱਚ ਅਸੀਂ Flower show ਕਰਨਾ ਹੈ, ਸਭ ਤੋਂ ਪਹਿਲਾਂ ਸਾਡੇ ਮਨ ਦੇ ਵਿੱਚ ਇੱਕ ਇੱਕ ਮਕਸਦ ਸੀਗਾ। ਇੱਕ ਮਕਸਦ ਇਹ ਸੀ ਕਿ ਅਸੀਂ ਐਨਵਾਇਰਮੈਂਟ ਸੁਸਾਇਟੀ ਵੱਲੋਂ ਹਰ ਘਰ ਦੇ ਵਿੱਚ ਇੱਕ ਬੂਟਾ ਜ਼ਰੂਰ ਪਹੁੰਚਾਉਣਾ ਹੈ। ਇਸ ਲਈ ਅਸੀਂ ਇੱਥੇ ਫਲਾਵਰ ਐਗਜ਼ੀਬਿਸ਼ਨ ਲਾਈ ਹੈ। ਉਹ ਜਿਹੜੇ ਅਸੀਂ ਪਲਾਂਟਸ ਅਸੀਂ ਦੇ ਰਹੇ ਹਾਂ, ਨਾਨ ਪ੍ਰੋਫਿਟ ਤੇ ਦੇ ਰਹੇ ਹਾਂ। ਸਾਡੀ ਇੱਕ ਦਿਲੀ ਤਮੰਨਾ ਐਨਵਾਇਰਮੈਂਟ ਸੁਸਾਇਟੀ ਦੀ, ਸਾਡੇ ਪ੍ਰਧਾਨ ਐਮਐਲਏ ਸਾਹਿਬ ਮਾਨਸਾ ਦੇ ਡਾਕਟਰ ਵਿਜੇ ਸਿੰਗਲਾ ਜੀ ਅਤੇ ਸਾਡੀ ਸਾਰੀ ਟੀਮ ਤਨ ਮਨ ਧਨ ਨਾਲ 4 ਮਹੀਨੇ ਤੋਂ ਲੱਗੀ ਵੀ ਹੈ। ਸਾਡਾ ਇੱਕੋ ਹੀ ਮਕਸਦ ਸੀ ਕਿ ਮਾਨਸਾ ਦੇ ਹਰ ਘਰ ਦੇ ਵਿੱਚ ਅਸੀਂ ਬੂਟਾ ਪਹੁੰਚਾਉਣਾ ਹੈ ਤੇ 2024 Flower show ਨੂੰ ਅਸੀਂ ਸਕਸੈਸ ਕਰਨਾ ਹੈ। ਤੇ ਅੱਜ ਜੋ ਇੱਥੇ ਫੰਕਸ਼ਨ ਹੋ ਰਿਹਾ ਹੈ, ਤੁਸੀਂ ਦੇਖ ਰਹੇ ਹੋ, ਸਾਡਾ ਤੇ ਲੋਕ ਬਹੁਤ ਖੁਸ਼ ਹੋ ਕੇ ਜਾ ਰਹੇ ਨੇ। ਬਹੁਤ ਵਧੀਆ ਫੰਕਸ਼ਨ ਹੋ ਰਿਹਾ ਹੈ ਜੀ।
ਤੇ ਜਿਹੜੀ ਪਬਲਿਕ ਵੱਲੋਂ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ, ਕਿੱਦਾਂ ਉਹਨਾਂ ਦੀ ਅਟੈਚਮੈਂਟ ਵਧੀਆ ਆਪਣੇ ਨਾਲ?
ਸਰ, ਜਿਵੇਂ ਅਸੀਂ ਇਹ Flower show ਕਰਦੇ ਹਾਂ ਤਾਂ ਸਾਨੂੰ ਸਭ ਤੋਂ ਪਹਿਲਾਂ ਫੰਡਸ ਦੀ ਲੋੜ ਹੁੰਦੀ ਹੈ। ਤਾਂ ਸਾਡੇ ਨਾਲ ਜਿੰਨੇ ਵੀ ਇੱਥੇ ਸਟਾਲਾਂ ਲੱਗੀਆਂ ਨੇ ਜਾਂ ਸਾਡੇ ਪ੍ਰੋਗਰਾਮ ਦੇ ਸਪਾਂਸਰਸ ਨੇ, ਅਸੀਂ ਜਦੋਂ ਉਹਨਾਂ ਕੋਲੇ ਜਾਂਦੇ ਹਾਂ ਤਾਂ ਉਹਨਾਂ ਨੂੰ ਪਤਾ ਹੈ ਕਿ ਜਿਹੜਾ ਉਹਨਾਂ ਦਾ ਪੈਸਾ ਹੈ ਉਹ ਗਲਤ ਜਗ੍ਹਾ ਨਹੀਂ ਲੱਗਦਾ, ਤੇ ਉਹ ਆਪਣਾ ਪੈਸਾ ਜਾਂ ਫੰਡ ਜਿਹੜਾ ਵੀ ਹੈਗਾ ਉਹ ਸਾਨੂੰ ਇੱਥੇ ਸਪਾਂਸਰ ਕਰਨ ਲਈ ਖੁਸ਼ ਹੋ ਕੇ ਦਿੰਦੇ ਆ। ਉਹਨਾਂ ਨੂੰ ਪਤਾ ਹੈ ਵੀ ਇੱਥੇ ਜੋ ਵੀ ਕੰਮ ਹੋ ਰਿਹਾ ਹੈ ਬਿਲਕੁਲ ਸਹੀ ਕੰਮ ਹੋ ਰਿਹਾ ਹੈ, environment ਦੇ ਰਿਲੇਟਡ ਕੰਮ ਹੋ ਰਿਹਾ ਹੈ, ਤੇ ਸਾਨੂੰ ਵੀ ਉਹਨਾਂ ਤੇ ਮਾਣ ਹੈ ਸਾਡੇ ਸਪਾਂਸਰਸ ਦੇ ਉੱਤੇ।
ਜਿੱਦਾਂ ਸਰ ਇਹ ਨਿੰਮ ਸੁੱਕ ਗਏ ਨੇ, ਥੋੜੀ ਜਾਣਕਾਰੀ ਦਿਓ, ਕੀ ਕਾਰਨ ਹੋ ਸਕਦਾ ਹੈ ਜੜ ਤੱਕ ਸੁੱਕੇ ਹੋਏ ਨੇ?
ਜੀ ਸਰ, ਜਿਹੜੇ ਨਿੰਮ ਸੁੱਕ ਗਏ ਨਾ, ਇਹ ਬਹੁਤ ਲੋਕਾਂ ਦਾ ਇੱਕ ਸਵਾਲ ਹੈ ਕਿ ਦੂਜੇ ਦਰਖਤ ਤਾਂ ਸਾਰੇ ਹਰੇ ਹੋ ਗਏ, ਡੇਕਾਂ ਹਰੀਆਂ ਹੋ ਗਈਆਂ, ਨਿੰਮ ਕਿਉਂ ਸੁੱਕ ਗਏ? ਇਸ ਸਾਲ ਜੋ ਸਰਦੀ ਹੈ ਜਿਹੜੀ ਉਹ ਬਹੁਤ ਲੰਬੀ ਚੱਲੀ ਹੈ ਸਰਦੀ, ਤੇ ਇਹ ਨਹੀਂ ਹੈ ਵੀ ਇਹ ਨਿੰਮ ਸੁੱਕ ਗਏ, ਨਿੰਮਾਂ ਨੇ ਚੱਲਣਾ ਹੈ, ਥੋੜ੍ਹਾ ਜਿਹਾ ਇਹਨਾਂ ਨੂੰ ਟਾਈਮ ਲੱਗੂਗਾ। ਇਹ ਵਾਤਾਵਰਨ ਜੋ ਆਪਣਾ ਸਿਸਟਮ ਥੋੜ੍ਹਾ ਜਿਹਾ ਖਰਾਬ ਹੋ ਚੁੱਕਿਆ ਹੈ environment ਦਾ। ਪਹਿਲਾਂ ਕੀ ਹੁੰਦਾ ਸੀ, ਦਿਨ ਅਤੇ ਰਾਤ ਦੇ ਵਾਤਾਵਰਨ ਦੇ ਵਿੱਚ ਬਹੁਤ ਥੋੜ੍ਹਾ ਵੇਰੀਏਸ਼ਨ ਹੁੰਦਾ ਸੀ, ਪਰ ਜਦੋਂ ਅਸੀਂ ਇਨਸਾਨ ਇੱਕ ਧਰਤੀ ਦੇ ਉੱਤੇ ਇੱਕ ਇਨਸਾਨ ਇੱਕ ਇਹੋ ਜਿਹਾ ਮਤਲਬ ਜਾਨਵਰ ਆ, ਲਾ ਲਓ ਤੁਸੀਂ ਪ੍ਰਾਣੀ ਹੈ, ਜਿਹਨੇ environment ਨੂੰ ਸਭ ਤੋਂ ਵੱਧ ਖਰਾਬ ਕੀਤਾ ਹੈ। ਹੋਰ ਕਿਸੇ ਚੀਜ਼ ਨੇ, ਕਿਸੇ ਜਾਨਵਰ ਨੇ, ਕਿਸੇ ਪਸ਼ੂ ਪੰਛੀ ਨੇ environment ਨੂੰ ਖਰਾਬ ਨਹੀਂ ਕੀਤਾ। ਸਿਰਫ ਇਨਸਾਨ ਇੱਕ ਇਹੋ ਜਿਹਾ ਪ੍ਰਾਣੀ ਹੈ ਜਿਹਨੇ environment ਨੂੰ ਖਰਾਬ ਕੀਤਾ। ਜਿਹੜਾ ਇਹ ਟੈਂਪਰੇਚਰ ਸੀਗਾ ਦਿਨ ਅਤੇ ਰਾਤ ਦਾ, ਉਹ ਵੇਰੀਏਸ਼ਨ ਬਹੁਤ ਜ਼ਿਆਦਾ ਵੱਧ ਗਿਆ, ਜਿੰਨਾ ਕਰਕੇ ਆਪਣੀਆਂ ਰੁੱਤਾਂ ਦੇ ਵਿੱਚ ਫਰਕ ਪੈ ਗਿਆ, ਸਰਦੀਆਂ ਤੇ ਗਰਮੀਆਂ ਦੇ ਵਿੱਚ ਫਰਕ ਪੈ ਗਿਆ। ਤੇ ਇਸ ਸਾਲ ਜਿਹੜੀ ਸਰਦੀ ਸੀ ਉਹ ਬਹੁਤ ਲੰਬੀ ਚੱਲੀ ਹੈ। ਲੰਬੀ ਚੱਲਣ ਨਾਲ ਸੂਰਜ ਦੇਵਤਾ ਦੇ ਦਰਸ਼ਨ ਨਹੀਂ ਹੋਏ, ਸਰਦੀ ਬਹੁਤ ਜ਼ਿਆਦਾ ਸੀ, ਉਹਨਾਂ ਕਰਕੇ ਕੁਝ ਦਰਖਤਾਂ ਦੇ ਉੱਤੇ ਬਹੁਤ ਭੈੜਾ ਅਸਰ ਪਿਆ। ਤੇ ਇਹ ਦਰਖਤਾਂ ਨੇ ਕਾਮਯਾਬ ਹੋਣਾ, ਚੱਲਣਾ, ਥੋੜਾ ਸਮਾਂ ਜ਼ਰੂਰ ਲੱਗੂਗਾ ਇਹਨਾਂ ਨੂੰ।
ਕਿਤੇ ਮੰਨ ਲਓ ਕਿੱਕਰਾਂ ਵਾਲਾ ਹਾਲ ਤਾਂ ਨਹੀਂ ਹੁੰਦਾ ਵੀ ਕਿੱਕਰਾਂ ਖਤਮ ਹੋ ਚੁੱਕੀਆਂ ਨੇ ਤਕਰੀਬਨ? ਪੰਜਾਬ ਦੇ ਵਿੱਚ ਆਪਾਂ ਜੇ ਝਾਤੀ ਮਾਰਦੇ ਹਾਂ, ਗਿਣਤੀ ਦੀ ਕਿਤੇ ਕਿੱਕਰ ਮਿਲਦੀ ਹੈ ਸਾਨੂੰ, ਜਿਹੜੇ ਹੁਣ ਉਹ ਜੜ੍ਹਾਂ ਤੱਕ ਲੋਕ ਇਹਨਾਂ ਨੂੰ ਵੱਢ ਵੱਢ ਕੇ ਵਰਤਣ ਲੱਗ ਗਏ ਜੀ। ਹੁਣ ਮੈਂ ਮਾਨਸਾ ਦੇ ਏਰੀਆ ਦੇਖ ਕੇ ਆਇਆ, ਰੋਡ ਦੇ ਉੱਤੇ ਲੋਕ ਵੱਢ ਵੱਢ ਕੇ ਬਾਲਣ ਬਣਾ ਰਹੇ ਨੇ, ਇਸ ਟਾਈਮ ਸੁੱਕੇ ਪਏ ਨੇ ਇੰਨੇ।
ਸਰ, ਉਹਦੇ ਵਿੱਚ ਅਸੀਂ ਜਿਹੜੇ ਸਾਡੇ ਵਰਗੀਆਂ NGOs ਨੇ, ਜਿਹੜੀਆਂ ਪਲਾਂਟੇਸ਼ਨ ਤੇ ਕੰਮ ਕਰ ਰਹੀਆਂ ਨੇ, environment ਤੇ ਕੰਮ ਕਰ ਰਹੀਆਂ ਨੇ, ਅਸੀਂ ਜ਼ੋਰ ਲਗਾਉਣੇ ਆ ਵੀ ਦਰਖਤਾਂ ਨੂੰ ਨਾ ਵੱਢਿਆ ਜਾਵੇ, ਦਰਖਤ ਨਵੇਂ ਲਗਾਏ ਜਾ ਰਹੇ ਹੈ। ਕਾਫੀ NGOs ਇਹਦੇ ਉੱਤੇ ਕੰਮ ਕਰ ਰਹੀ ਹੈ। ਜਿਹੜੇ ਵਿਰਾਸਤੀ ਦਰਖਤ ਹੈ ਉਹ ਖਤਮ ਹੋ ਚੁੱਕੇ ਨੇ, ਪਰ ਕੁਝ NGOs ਹੈ ਜਿਹੜੇ ਵਿਰਾਸਤੀ ਦਰਖਤਾਂ ਦੇ ਉੱਤੇ ਕੰਮ ਕਰ ਰਹੀ ਹੈ, ਵਿਰਾਸਤੀ ਦਰਖਤ ਇੱਥੇ ਆ ਰਹੇ ਹੈ। ਸਾਡੇ ਕੋਲ ਇੱਕ ਸਟਾਲ ਲੱਗੀ ਹੈ ਰਾਊਂਡ ਗਲਾਸ ਫਾਊਂਡੇਸ਼ਨ ਮੋਹਾਲੀ ਵੱਲੋਂ, ਉਹਨਾਂ ਨੇ ਵੀ ਵਿਰਾਸਤੀ ਦਰਖਤਾਂ ਦੇ ਉੱਤੇ ਕੰਮ ਕਰ ਰਹੇ ਆ, ਬਹੁਤ ਪੁਰਾਣਾ ਕੰਮ ਕਰ ਰਹੇ ਆ। ਜਿਹੜੇ ਕਿੱਕਰਾਂ ਸੁੱਕ ਗਈਆਂ ਜਾਂ ਕਿੱਕਰਾਂ ਖਤਮ ਹੋ ਗਈਆਂ, ਸਰੀਂ ਵਰਗੇ ਦਰਖਤ ਹੋ ਗਏ, ਬੋਹੜ ਵਰਗੇ ਦਰਖਤ ਜਿਹੜੇ ਖਤਮ ਹੋ ਰਹੇ ਆ, ਉਹਨਾਂ ਨੂੰ ਫੇਰ ਆਪਾਂ ਨੂੰ ਉਸ ਰਾਹ ਦੇ ਉੱਤੇ ਚੱਲਣਾ ਪੈਣਾ, ਉਹਨਾਂ ਨੂੰ ਲੈ ਕੇ ਹੀ ਆਉਣਾ ਪੈਣਾ। ਤਾਂ ਮੈਂ ਇਹੀ ਗੱਲ ਕਹਿਣਾ ਕਿ ਵੀ ਲੋਕਾਂ ਨੂੰ ਬੇਨਤੀ ਕਰਦਾ ਕਿ environment ਲਈ ਥੋੜ੍ਹਾ ਜਿਹਾ ਸੁਚੇਤ ਹੋ ਜਾਓ। ਜੇ ਆਪਾਂ ਹੁਣ environment ਨਾ ਬਚਾ ਸਕੇ, ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਇਹ ਬਹੁਤ ਖਤਰਾ ਬਣ ਕੇ ਆਊਗਾ। ਤੇ ਆਪਾਂ ਪਹਿਲਾਂ ਸੋਚਦੇ ਸੀ ਵੀ ਜਿਹੜਾ ਪਾਣੀ ਹੈ ਨਦੀਆਂ ਦੇ ਵਿੱਚ ਹੈ, ਫਿਰ ਨਲਕਿਆਂ 'ਚ ਰਹਿ ਗਿਆ, ਹੁਣ ਬੋਤਲਾਂ 'ਚ ਆ ਗਿਆ। ਕਿਤੇ ਕਿਤੇ ਇਹ ਸਮਾਂ ਨਾ ਆ ਜੇ ਕਿ ਆਪਣੇ ਬੱਚਿਆਂ ਨੂੰ ਆਕਸੀਜਨ ਲੈਣ ਲਈ ਸਿਲੰਡਰਾਂ ਦੀ ਲੋੜ ਪੈ ਜੇ।
ਜੀ, ਉਹ ਬਹੁਤ ਵਧੀਆ ਲੱਗਿਆ ਜੀ। ਦੇਖੋ, environment ਦਾ ਪ੍ਰੋਗਰਾਮ ਜਿਹੜਾ Flower show ਹਰ ਸਾਲ ਦੀ ਤਰ੍ਹਾਂ ਹੁੰਦਾ ਹੈ, environment ਸੁਸਾਇਟੀ ਜਿਹੜੀ ਮਾਨਸਾ ਦੇ ਵੱਲੋਂ ਅੱਜ ਇਹ ਆਪਣਾ ਸੈਂਟਰਲ ਪਾਰਕ ਦੇ ਵਿੱਚ ਹੋ ਰਿਹਾ। ਆਪਣੇ ਨਰੇਸ਼ ਜੀ ਨਾਲ ਆਪਣੀ ਗੱਲਬਾਤ ਹੋਈ ਹੈ, ਬਹੁਤ ਵਧੀਆ ਲੱਗਿਆ। ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਜਿਹੜਾ environment ਦਾ ਸਾਡਾ ਸਿਸਟਮ ਹੈ। ਜਿਹੜੇ ਦਰਖਤ ਨੇ ਬਹੁਤ ਜ਼ਿਆਦਾ ਕੁਝ ਵੱਢੇ ਜਾਂਦੇ ਨੇ, ਕੁਝ ਉੱਦਾਂ ਕੁਦਰਤੀ ਤੌਰ ਤੇ ਖਤਮ ਹੋ ਰਹੇ ਨੇ। ਬਹੁਤ ਵਧੀਆ, ਅੱਜ ਇੱਥੋਂ ਜਿੰਨੀ ਜਨਤਾ ਆ ਰਹੀ ਹੈ, ਇਹਨਾਂ ਨੂੰ ਇੱਕ ਬਹੁਤ ਵਧੀਆ ਸੁਨੇਹਾ ਵੀ ਮਿਲ ਰਿਹਾ ਹੈਗਾ। ਤੇ ਇਹਨੂੰ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ, ਕਿਉਂਕਿ ਮਸਲਾ ਸਾਡੇ environment ਦਾ, ਸਾਡੀ ਜ਼ਿੰਦਗੀ ਦਾ, ਸਾਡੇ ਫਿਊਚਰ ਦਾ, ਸਾਡੇ ਬੱਚਿਆਂ ਦੇ ਫਿਊਚਰ ਦਾ। ਸੋ ਬਹੁਤ ਵਧੀਆ ਪ੍ਰੋਗਰਾਮ ਆ, ਮਾਨਸਾ ਦੇ ਵਿੱਚ ਹਰ ਸਾਲ ਹੁੰਦਾ environment ਸੁਸਾਇਟੀ ਵੱਲੋਂ। ਤੇ ਬਾਕੀ ਤੁਹਾਨੂੰ ਆਪਾਂ ਸਾਰੀ ਜਾਣਕਾਰੀ ਅੱਜ ਦੇ ਦਿਆਂਗੇ, ਸਾਰੀ ਜਨਤਾ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਜਿੱਥੇ ਤੱਕ ਹੋਊਗੀ। ਜੋ ਵੀ ਸਾਨੂੰ ਇੱਥੋਂ ਨਵੇਂ-ਨਵੇਂ ਮੈਸੇਜ ਮਿਲਣਗੇ, ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਧੰਨਵਾਦ ਜੀ। ਹਾਂਜੀ, ਅੱਜ ਦੇ Flower show ਦੇ ਵਿੱਚ ਸਾਡੇ ਨਾਲ ਨੇ ਹੁਣ ਇਸ ਟਾਈਮ ਅਸ਼ੋਕ ਸਪੋਲੀਆ ਜੀ, ਜਿਹੜੇ ਕਿ ਕਨਵੀਨਰ ਨੇ ਇੱਥੋਂ ਦੇ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਲੈਂਦੇ ਹਾਂ ਜਾਣਕਾਰੀ। ਹਾਂਜੀ ਸਰ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਬਹੁਤ ਬਹੁਤ ਵਧੀਆ। ਤੁਹਾਡਾ ਤਾਂ ਅਸੀਂ ਜੀ ਆਇਆਂ ਕਹਿੰਦੇ ਹਾਂ, ਤੁਹਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਜੀ ਆਇਆਂ।
ਧੰਨਵਾਦ ਜੀ, ਧੰਨਵਾਦ ਜੀ। ਤੇ ਕਿਵੇਂ ਚੱਲ ਰਿਹਾ ਜੀ ਜਿਹੜਾ environment ਦਾ ਪ੍ਰੋਗਰਾਮ ਆਪਣਾ ਇੱਥੇ Flower show ਹੋ ਰਿਹਾ?
ਇਹ ਅਸੀਂ 1996 ਦੇ ਵਿੱਚ environment society Mansa ਦਾ ਗਠਨ ਕੀਤਾ ਸੀ, ਕਿਉਂਕਿ ਅਸੀਂ ਮਹਿਸੂਸ ਕਰਦੇ ਸੀ ਕਿ ਸਾਡਾ ਹਵਾ, ਪਾਣੀ, ਮਿੱਟੀ ਪ੍ਰਦੂਸ਼ਿਤ ਹੋ ਰਿਹਾ ਔਰ ਇਹਦੇ ਪ੍ਰਦੂਸ਼ਿਤ ਹੋਣ ਕਰਕੇ ਦਿਨੋਂ ਦਿਨ ਜਿਹੜੀਆਂ ਬਿਮਾਰੀਆਂ ਨੇ, ਭਿਆਨਕ ਬਿਮਾਰੀਆਂ, ਕੈਂਸਰ ਵਰਗੀਆਂ ਬਿਮਾਰੀਆਂ ਜਾਂ ਹੋਰ ਕਈ ਅਜਿਹੀਆਂ ਬਿਮਾਰੀਆਂ ਜਿਨ੍ਹਾਂ ਦਾ ਹਜੇ ਤੱਕ ਨਾਮ ਨਹੀਂ ਰੱਖਿਆ ਗਿਆ, ਕਿਉਂਕਿ ਵਾਤਾਵਰਨ ਦੇ ਵਿੱਚ ਜਿਹੜੀ ਪ੍ਰਦੂਸ਼ਿਤ ਹੋਣ ਕਰਕੇ ਉਹ ਬਿਮਾਰੀਆਂ ਫੈਲ ਰਹੀਆਂ, ਆਕਸੀਜਨ ਦੀ ਜਿਹੜੀ ਗੁਣਵੱਤਾ ਹੈ ਉਹ 'ਚ ਫਰਕ ਪੈ ਰਿਹਾ ਦਿਨੋਂ ਦਿਨ, ਜਿਹੜੀ ਆਕਸੀਜਨ ਦੀ ਕੁਆਲਿਟੀ ਆਫ ਆਕਸੀਜਨ ਇਨਟੇਕ ਉਹਦੇ ਵਿੱਚ ਵੀ pollution ਹੋ ਗਿਆ। ਤਾਂ ਸਾਡਾ ਇਹ ਮੰਤਵ ਸੀ ਕਿ ਲੋਕਾਂ ਨੂੰ ਅਸੀਂ ਇਹਦੇ ਲਈ ਜਾਗਰੂਕ ਕਰੀਏ ਔਰ ਵਾਤਾਵਰਨ ਦੀ ਜਿਹੜੀ ਵੱਧ ਤੋਂ ਵੱਧ ਅਸੀਂ ਪ੍ਰੋਟੈਕਸ਼ਨ ਦੇ ਲਈ ਟਰੀ ਪਲਾਂਟੇਸ਼ਨ ਹੈ ਜਾਂ ਜਿਹੜੀ ਇਲੈਕਟ੍ਰੋਨਿਕ ਵੇਸਟੇਜ ਹੈ ਜਾਂ ਪਾਣੀ ਦੀ ਦੁਰਵਰਤੋਂ ਹੈ, ਅਜਿਹਾ ਜਿਹੜਾ ਅਸੀਂ ਪ੍ਰਚਾਰ ਹੈ ਲਗਾਤਾਰ ਪਿਛਲੇ 26 ਸਾਲਾਂ ਤੋਂ ਕਰ ਰਹੇ ਹਾਂ ਜੀ।
ਸਰ, ਸ਼ੁਰੂ ਤੋਂ ਲੈ ਕੇ ਹੁਣ ਤੱਕ ਮਤਲਬ ਜਨਤਾ ਦਾ ਕਿੰਨਾ ਕੁ ਹੁੰਗਾਰਾ ਮਿਲ ਰਿਹਾ?
ਦੇਖੋ ਜੀ, ਜਿੱਥੋਂ ਤੱਕ ਤੁਸੀਂ ਜਨਤਾ ਦੀ ਗੱਲ ਕਰ ਰਹੇ ਹੋ, Flower show ਮਾਨਸਾ ਦਾ ਇੱਕ ਅਜਿਹਾ ਫੰਕਸ਼ਨ ਹੈ ਵੀ ਸਾਥੋਂ ਲੇਡੀਜ਼, ਬੱਚੇ ਜੇ ਦਸੰਬਰ ਤੋਂ ਪੁੱਛਣ ਲੱਗ ਜਾਂਦੇ ਵੀ ਤੁਸੀਂ ਇਹ ਮੇਲਾ ਕਦੋਂ ਲਗਾਓਗੇ, ਕਿਉਂਕਿ ਜਿਹੜਾ ਇਹ ਸ਼ੋਅ ਹੈ, ਇਹ ਸ਼ੋਅ ਦੇ ਵਿੱਚ ਸਮੂਹਿਕ ਰਾਜਨੀਤਿਕ ਪਾਰਟੀਆਂ ਨੇ, ਸਮੂਹਿਕ ਧਰਮ ਨੇ, ਸਮੂਹਿਕ ਜਿੰਨੀਆਂ ਸਾਡੇ NGO ਦੇ ਨੇ ਉਹਨਾਂ ਦਾ ਰੋਲ ਹੈ, ਸਾਰੇ ਸਕੂਲ ਕਾਲਜ ਸਾਰੇ ਸਹਿਯੋਗ ਕਰਦੇ ਨੇ, ਸਮੁੱਚਾ ਨਗਰ ਇਸ ਲਈ ਕਰਦਾ। ਇਸ ਕਰਕੇ ਇੱਕ ਸਾਂਝਾ ਸ਼ੋਅ ਹੋਣ ਕਰਕੇ ਬਹੁਤ ਹੀ ਵਧੀਆ ਰਿਸਪੌਂਸ ਹੈ। ਮਾਨਸਾ ਦਾ ਇਹ ਮੈਗਾ ਸ਼ੋਅ ਹੈ ਇੱਕ ਤਰ੍ਹਾਂ ਦਾ, ਤੁਸੀਂ ਕਹਿ ਸਕਦੇ ਹੋ ਵੀ ਇਸ ਤੋਂ ਬੜਾ ਸ਼ੋਅ ਮਾਨਸਾ ਦੇ ਵਿੱਚ ਮੈਨੂੰ ਨਹੀਂ ਕੋਈ ਲੱਗਦਾ ਹੋਏਗਾ।
ਜੀ, ਮਤਲਬ ਅੱਗੇ ਜਾਗਰਤੀ ਵਾਸਤੇ ਆਪਾਂ ਕੀ ਕੁਝ ਨਵਾਂ ਕਰ ਰਹੇ ਹਾਂਗੇ?
ਮੇਰਾ ਇਹ ਮੰਨਣਾ ਹੈ ਵੀ ਇਕੱਲੀਆਂ ਜਿਹੜੀਆਂ ਸਰਕਾਰਾਂ ਨੇ ਉਹ ਨਹੀਂ ਕਰ ਸਕਦੇ, ਕਿਉਂਕਿ ਅਸੀਂ ਦੇਖਦੇ ਵੀ ਅੰਤਰਰਾਸ਼ਟਰੀ ਲੈਵਲ 'ਤੇ ਕਾਨਫਰੰਸਿਸ ਹੋ ਰਹੀਆਂ ਨੇ, ਹੋਰ ਬਹੁਤ ਕੁਝ ਹੋ ਰਿਹਾ, ਪੰਜਾਬ ਸਰਕਾਰ ਕਰ ਰਹੀ ਹੈ, ਕੇਂਦਰ ਸਰਕਾਰਾਂ ਕਰ ਰਹੀਆਂ, ਲੇਕਿਨ ਜਦੋਂ ਤੱਕ ਲੋਕਾਂ ਦੀ ਮੁਹਿੰਮ ਨਹੀਂ ਬਣਦੀ ਕਿਸੇ ਵੀ ਸੁਧਾਰ ਦੇ ਲਈ, ਓਨਾ ਚਿਰ ਅਸੀਂ ਇੰਪਰੂਵਮੈਂਟ ਨਹੀਂ ਕਰ ਸਕਦੇ। ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਜਿਹੜੇ, ਕਿਉਂਕਿ ਵਾਤਾਵਰਨ ਸਭ ਨੂੰ ਪਤਾ, ਜਿੱਥੋਂ ਤੱਕ ਤੁਸੀਂ ਕਹਿੰਦੇ ਹੋ ਵੀ ਹਰ ਇੱਕ ਬੰਦੇ ਨੂੰ ਪਤਾ ਤਾਂ ਲੱਗ ਗਿਆ ਵੀ ਸਾਨੂੰ ਵਾਤਾਵਰਨ ਕਰਕੇ ਪ੍ਰੋਬਲਮ ਹੈ, ਲੇਕਿਨ ਉਹਨਾਂ ਨੂੰ ਇਕੱਠੇ ਕਰਨ ਵਾਸਤੇ, ਜੋੜਨ ਵਾਸਤੇ ਅਸੀਂ ਯਤਨਸ਼ੀਲ ਹਾਂ। ਸਾਡੇ ਜਿਹੜੇ ਪ੍ਰੈਜ਼ੀਡੈਂਟ ਨੇ, ਭਾਵੇਂ ਉਹ ਅੱਜ ਆਮ ਪਾਰਟੀ ਦੇ ਮੈਂਬਰ ਨੇ, ਵਿਧਾਇਕ ਨੇ ਮਾਨਸਾ ਤੋਂ, ਉਹ ਸਾਡੇ ਚਾਰਟਰ ਪ੍ਰੈਜ਼ੀਡੈਂਟ ਡਾਕਟਰ ਵਿਜੇ ਸਿੰਗਲਾ ਜੀ, ਉਹ ਅਸੀਂ ਲਗਾਤਾਰ ਲੱਗੇ ਹੋਏ ਹਾਂ ਦਿਨ ਰਾਤ। ਮਤਲਬ ਇਹ ਨਹੀਂ ਕਿ ਸਾਡਾ ਇਕੱਲਾ Flower show ਹੈ, ਅਸੀਂ ਸਕੂਲਾਂ, ਕਾਲਜਾਂ, ਪਿੰਡਾਂ ਦੀਆਂ ਸੱਥਾਂ ਜਾ ਕੇ, ਜਿਵੇਂ ਪਰਾਲੀ ਸਾੜਨ ਦਾ ਮੁੱਦਾ ਹੁੰਦਾ, ਪਰਾਲੀ ਦੇ ਕੀ ਨੁਕਸਾਨ ਨੇ, ਬਰਨਿੰਗ ਦੇ ਕੀ ਨੁਕਸਾਨ ਨੇ, ਫਾਰਮਰ ਦੇ ਨਾਲ ਵੀ ਬੜੀਆਂ ਅਸੀਂ ਖੁੱਲ੍ਹੀਆਂ ਬਹਿਸ ਜਿਹੜੀਆਂ ਕਰਦੇ ਹਾਂ, ਮਤਲਬ ਲਗਾਤਾਰ ਸਾਡਾ ਹੈ। ਅਤੇ ਅਸੀਂ ਅਗਾਂਹ ਤੋਂ ਵੀ ਸਾਡੀ ਇਹੀ ਕੋਸ਼ਿਸ਼ ਰਹੇਗੀ ਕਿ ਵੱਧ ਤੋਂ ਵੱਧ ਜਿਹੜੀ ਆਮ ਜਨਤਾ ਹੈ, ਆਮ ਲੋਕ ਨੇ, ਉਹਨਾਂ ਨੂੰ ਵਾਤਾਵਰਨ ਸੰਬੰਧੀ ਜਾਗਰੂਕ ਕਰਕੇ ਇੱਕ ਲਹਿਰ ਬਣਾਉਣੀ ਹੈ ਤਾਂ ਕਿ ਉਹ ਆਪਣੇ ਆਪ, ਕਿਉਂਕਿ ਤੁਹਾਨੂੰ ਅਸੀਂ ਇਸ ਤੁਹਾਡੇ ਮਾਧਿਅਮ ਦੇ ਰਾਹੀਂ ਦਰਸ਼ਕਾਂ ਨੂੰ ਦੱਸ ਚਾਹੁੰਦੇ ਹਾਂ ਕਿ ਜਿਹੜੀ ਇਲੈਕਟ੍ਰੋਨਿਕ ਵੇਸਟੇਜ ਆ ਉਹ ਇੰਨੀ ਜ਼ਿਆਦਾ ਹੋ ਗਈ ਸਮੁੰਦਰਾਂ ਸਿੱਟਿਆ ਜਾ ਰਿਹਾ, ਸਮੁੰਦਰਾਂ ਦੇ ਜਿਹੜੇ ਤਲ ਨੇ ਉਹ ਵੱਧ ਜਾਣਗੇ, ਜਿਹੜੇ ਕਿ ਬਹੁਤ ਹੀ ਨੁਕਸਾਨਦਾਇਕ ਹੋਣਗੇ। ਮਤਲਬ ਸਾਨੂੰ ਹਰੇਕ ਨੂੰ ਬੜਾ ਧਿਆਨ ਰੱਖਣਾ ਪੈਣਾ ਵੀ ਇਹਦੀਆਂ ਕੀ ਸਮੱਸਿਆਵਾਂ ਆਉਣਗੀਆਂ, ਕਿਸ ਤਰ੍ਹਾਂ। ਜਿਵੇਂ ਹੁਣ ਤੱਕ ਵਾਤਾਵਰਨ ਤੁਸੀਂ ਦੇਖ ਹੀ ਰਹੇ ਹੋ, environmental change ਦੇ ਨਾਲ global warming ਹੈ, global warming ਦੇ ਨਾਲ ਸਾਡੇ ਕਲਾਈਮੇਟ ਦੇ ਉੱਤੇ ਫਰਕ ਪੈ ਰਿਹਾ, ਬੇਮੌਸਮੀਆਂ ਬਰਸਾਤਾਂ ਹੋ ਰਹੀਆਂ, ਕਿੰਨੇ ਨੁਕਸਾਨ ਹੋ ਰਿਹਾ, ਜਾਂ ਕਿਤੇ ਫਲੱਡ ਆ ਰਹੇ ਨੇ। ਮਤਲਬ ਇਹ ਜਿਹੜੀਆਂ ਹੈਗੀਆਂ ਗੈਰ ਕੁਦਰਤੀ ਜਿਹੜੀਆਂ ਗੱਲਾਂ ਹੋ ਰਹੀਆਂ, ਉਹਦੇ ਕਰਕੇ ਮਾਨਵਤਾ ਨੂੰ, ਸਾਰੀ ਬਨਸਪਤੀ ਨੂੰ ਬੜਾ ਨੁਕਸਾਨ। ਤੁਸੀਂ ਇਸ ਤਰ੍ਹਾਂ ਗੱਲ ਕੀਤੀ ਨਿੰਮਾਂ ਦਾ, ਦੇਖੋ ਕੀ ਹਾਲ ਹੋਇਆ ਸਾਡਾ। ਪਹਿਲਾਂ ਕਿੱਕਰਾਂ ਖਰਾਬ ਹੋਈਆਂ, ਹੁਣ ਸਾਡਾ ਨਿੰਮ ਜਾ ਰਿਹਾ। ਔਰ ਨਿੰਮ ਸਾਡਾ ਇੰਨਾ ਇੰਪੋਰਟੈਂਟ, ਵੈਸੇ ਤਾਂ ਸਾਰੇ ਪੌਦੇ ਇੰਪੋਰਟੈਂਟ ਨੇ, ਕਿਉਂਕਿ ਜਿਹੜਾ ਸਾਡਾ ਸ਼ੁਰੂ ਤੋਂ ਮਨੁੱਖ ਦਾ ਐਂਟੀਬਾਇਓਟਿਕ ਦਾ ਰੋਲ ਅਦਾ ਕਰਦਾ ਸੀ, ਸਾਡਾ ਨਿੰਮ ਕਰਦਾ ਸੀ। ਇਹ ਜੇ ਕਿਸੇ ਸੱਟ ਵੱਜਦੀ, ਜ਼ਖਮ ਧੋਣਾ, ਬੱਚਾ ਹੋਣਾ, ਸਾਰਾ ਮਤਲਬ ਸ਼ੁਰੂ ਤੋਂ ਸਾਡੇ, ਭਾਵੇਂ ਇਹਦੇ ਵਿਗਿਆਨਕ ਪੱਖ ਨਹੀਂ ਪਤਾ ਸੀ, ਪਰ ਇਹਦਾ ਰੋਲ ਬਹੁਤ ਵੱਡਾ ਰਿਹਾ ਸਾਡੇ ਪਰਿਵਾਰਾਂ ਦੇ ਵਿੱਚ ਨਿੰਮ ਦਾ। ਲੇਕਿਨ ਅੱਜ ਨਿੰਮ ਤੁਸੀਂ ਆ ਠੰਡ ਲੰਮੀ ਹੋਣ ਕਰਕੇ ਨਿੰਮ ਸਾਡਾ ਮਰ ਰਿਹਾ, ਬੜਾ ਚਿੰਤਾ ਦਾ ਵਿਸ਼ਾ ਹੈ। ਇਹ ਲੋਕਾਂ ਨੂੰ ਮਤਲਬ ਸਾਨੂੰ ਜਾਗਰੂਕ ਕਰਨਾ ਹੀ ਪੈਣਾ। ਜੇ ਇਸ ਤਰ੍ਹਾਂ ਸਾਡੀਆਂ ਪ੍ਰਾਕਿਰਤਿਕ ਚੀਜ਼ਾਂ ਖਤਮ ਹੋ ਗਈਆਂ ਤਾਂ ਜਿਹੜੀ ਮਨੁੱਖੀ ਜ਼ਿੰਦਗੀ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਅਸੰਭਵ ਜਿਹੀ ਲੱਗਦੀ ਹੈ। ਕਿ ਮੈਨੂੰ ਲੱਗਦਾ ਵੀ ਜਿਹੜੇ ਸਾਡੇ ਨਿੰਮ ਨੇ, ਜ਼ਿਆਦਾ ਲੰਮਾ ਠੰਡ ਜਿਹੜੀ ਚਲੀ ਗਈ, ਉਹਦੇ ਕਰਕੇ ਜਿਹੜੇ ਨਿੰਮ ਨੇ ਉਹ ਸਾਡੇ ਖਤਮ ਹੋ ਰਹੇ ਨੇ, ਜਿਹੜਾ ਕਿ ਚਿੰਤਾ ਦਾ ਵਿਸ਼ਾ।
ਜੀ, ਬਹੁਤ ਵਧੀਆ ਲੱਗਿਆ ਜੀ ਗੱਲਬਾਤ ਕਰਕੇ, ਧੰਨਵਾਦ।